australia ਦੀ ਇੱਕ ਨੌਜਵਾਨ ਕੁੜੀ ਦੇ ਕ/ਤ/ਲ ਮਾਮਲੇ ਦੇ ਵਿੱਚ ਪੰਜਾਬੀ ਵਿਅਕਤੀ ਨੂੰ ਦੋ/ਸ਼ੀ ਕਰਾਰ ਦੇ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਕਈ ਸਾਲ ਪਹਿਲਾਂ ਰਾਜਵਿੰਦਰ ਸਿੰਘ ਦੇ ਉੱਤੇ ਦੋਸ਼ ਲੱਗਿਆ ਕਿ ਉਸ ਨੇ ਇੱਕ ਨੌਜਵਾਨ ਲੜਕੀ ਨੂੰ ਬੀਚ ਦੇ ਉੱਤੇ ਹੀ ਕਤਲ ਕਰਕੇ ਰੇਤ ਦੇ ਟਿੱਲੇ ਵਿੱਚ ਦੱਬ ਦਿੱਤਾ ਅਤੇ ਉਸ ਦੇ ਉੱਤੇ ਪਹਿਲਾਂ ਚਾਕੂ ਦੇ ਨਾਲ ਵਾਰ ਕੀਤੇ, ਜਿਸ ਕਰਕੇ ਨੌਜਵਾਨ ਕੁੜੀ ਦੀ ਮੌਤ ਹੋ ਗਈ ਸੀ। ਪੁਲਿਸ ਇਸ ਮਾਮਲੇ ਦੇ ਵਿੱਚ ਲਗਾਤਾਰ ਪੜਤਾਲ ਕਰ ਰਹੀ ਸੀ। ਆਖਿਰਕਾਰ 40 ਸਾਲਾਂ ਦੇ ਰਾਜਵਿੰਦਰ ਸਿੰਘ ਨੂੰ ਦੋ/ਸ਼ੀ ਕਰਾਰ ਦਿੱਤਾ ਗਿਆ। 40 ਸਾਲ ਦੇ ਪੰਜਾਬੀ ਰਾਜਵਿੰਦਰ ਨੂੰ australia ਵਿੱਚ ਇੱਕ 24 ਸਾਲ ਦੀ ਮੁਟਿਆਰ ਯਾਨੀ ਕਿ ਕੁੜੀ ਸੀ ਜੋ ਉਸ ਦੇ ਕਤਲ ਵਿੱਚ ਦੋ/ਸ਼ੀ ਠਹਿਰਾਇਆ ਗਿਆ। ਰਾਜਵਿੰਦਰ ਸਿੰਘ australia ਦੇ ਸੂਬੇ ਕੁਈਨਜ਼ਲੈਂਡ ਵਿੱਚ ਨਰਸ ਵਜੋਂ ਕੰਮ ਕਰਦਾ ਸੀ। 22 ਅਕਤੂਬਰ 2018 ਦਾ ਇਹ ਮਾਮਲਾ ਹੈ। ਕਥਿਤ ਤੌਰ ਤੇ ਉਹ ਇੱਕ australia ਦੇ ਸੁਨਸਾਨ ਵਾਂਗੇਟੀ ਬੀਚ ਉੱਤੇ ਬੈਠਾ ਸੀ। ਜਦੋਂ ਉੱਥੇ ਲੜਕੀ ਆਪਣੇ ਕੁੱਤੇ ਨੂੰ ਘੁਮਾਉਣ ਪਹੁੰਚੀ ਤਾਂ ਕੁੱਤਾ ਰਾਜਵਿੰਦਰ ਸਿੰਘ ਉੱਤੇ ਭੌਂਕਿਆ, ਜਿਸ ਕਾਰਨ ਰਾਜਵਿੰਦਰ ਨੂੰ ਗੁੱਸਾ ਆ ਗਿਆ। ਦੱਸਿਆ ਜਾਂਦਾ ਹੈ ਕਿ ਕਥਿਤ ਤੌਰ ਤੇ ਕਿ ਉਹ ਪਹਿਲਾਂ ਹੀ ਆਪਣੀ ਪਤਨੀ ਨਾਲ ਲੜ ਕੇ ਆਇਆ ਹੋਇਆ ਸੀ ਤੇ ਉਸ ਨੂੰ ਉਸ ਸਮੇਂ ਇੰਨਾ ਗੁੱਸਾ ਆਇਆ ਕਿ ਉਸਨੇ ਆਪਣੇ ਕੋਲ ਪਏ ਚਾਕੂ ਨਾਲ 25 ਤੋਂ 26 ਵਾਰ ਕਰ ਦਿੱਤੇ। ਰਾਜਵਿੰਦਰ ਨੇ ਉਸ ਦੀ ਲਾਸ਼ ਨੂੰ ਰੇਤ ਦੇ ਇੱਕ ਟਿੱਲੇ ਹੇਠਾਂ ਦੱਬ ਦਿੱਤਾ। ਪਰਿਵਾਰ ਨੂੰ ਕੁਝ ਦੱਸੇ ਬਗੈਰ ਭਾਰਤ ਪਰਤਾਇਆ। ਪੁਲਿਸ ਨੂੰ ਰਾਜਵਿੰਦਰ ਸਿੰਘ ਉੱਤੇ 3 ਹਫ਼ਤੇ ਬਾਅਦ ਹੀ ਸ਼ੱਕ ਹੋ ਗਿਆ ਸੀ, ਕਿਉਂਕਿ ਰਾਜਵਿੰਦਰ ਦੀ ਕਾਰ ਅਤੇ ਟੋਇਆ ਦੀ ਮੋਬਾਈਲ ਫੋਨ ਦੋਵੇਂ ਇੱਕ ਹੀ ਰਸਤੇ ਉੱਤੇ ਜਾ ਰਹੇ ਸਨ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਵੀ ਜਦੋਂ ਭਾਰਤ ਵਿੱਚ australia ਦੀ ਪੁਲਿਸ ਨੂੰ ਰਾਜਵਿੰਦਰ ਸਿੰਘ ਨਾ ਮਿਲਿਆ ਤਾਂ ਉਸ ਨੇ ਸੂਹ ਦੇਣ ਲਈ 10 ਲੱਖ ਡਾਲਰ 55 ਕਰੋੜ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਇਨਾਮ ਰੱਖਿਆ ਸੀ, ਜਿਸ ਤੋਂ ਬਾਅਦ ਨਵੰਬਰ 2022 ਵਿੱਚ ਰਾਜਵਿੰਦਰ ਦਿੱਲੀ ਦੇ ਪੰਜਾਬੀ ਬਾਗ ਸਥਿਤ ਇੱਕ ਥਾਂ ਤੋਂ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਦੋ/ਸ਼ੀ ਕਰਾਰ ਦਿੱਤਾ ਗਿਆ। ਟੋਇਆਹ ਦੀ ਲਾਸ਼ ਨੇੜੇ ਪਏ ਇੱਕ ਲੱਕੜ ਦੇ ਟੁਕੜੇ ਉੱਤੇ ਰਾਜਵਿੰਦਰ ਸਿੰਘ ਦੇ DNA ਮਿਲੇ ਸਨ, ਜਿਸ ਨੇ ਕੇਸ ਨੂੰ ਹੋਰ ਮਜ਼ਬੂਤ ਕੀਤਾ। ਜਦੋਂ ਕਿ ਰਾਜਵਿੰਦਰ ਨੂੰ ਦੋ/ਸ਼ੀ ਕਰਾਰ ਦਿੱਤਾ ਗਿਆ, ਟੋਇਆਹ ਦੇ ਪਿਤਾ ਨੇ ਗੁੱਸੇ 'ਚ ਉਸ ਨੂੰ ਕਿਹਾ ਕਿ ਨਰਕ 'ਚ ਸੜੀ। ਇਹ ਮਾਮਲਾ ਬਹੁਤ ਗੰਭੀਰ ਬਣ ਚੁੱਕਿਆ ਸੀ australia ਦਾ, ਜਿੱਥੇ ਇੱਕ ਨੌਜਵਾਨ ਕੁੜੀ ਦਾ ਕਤਲ ਹੋਇਆ ਸੀ। ਕਤਲ ਦਾ ਦੋਸ਼ ਕਿਸੇ ਹੋਰ ਤੇ ਨਹੀਂ ਬਲਕਿ ਇੱਕ ਪੰਜਾਬੀ ਦੇ ਉੱਤੇ ਲੱਗਿਆ, ਜਿਸ ਦਾ ਨਾਮ ਰਾਜਵਿੰਦਰ ਸਿੰਘ ਹੈ। ਉਸ ਨੂੰ ਹੁਣ ਦੋ/ਸ਼ੀ ਕਰਾਰ ਦੇ ਦਿੱਤਾ ਗਿਆ। ਸੋ australia ਦੀ ਵਿੱਚ ਇਹ ਬੇਹੱਦ ਸੰਗੀਨ ਮਾਮਲਾ ਬਣਿਆ ਸੀ। ਬੀਚ ਉੱਤੇ ਕਥਿਤ ਤੌਰ ਤੇ ਕਤਲ ਕੀਤਾ ਗਿਆ ਸੀ। ਸੋ ਪੁਲਿਸ ਇਸ ਮਾਮਲੇ ਵਿੱਚ ਲਗਾਤਾਰ ਪੜਤਾਲ ਕਰ ਰਹੀ ਸੀ। ਆਖਿਰਕਾਰ ਹੁਣ ਇਸ ਮਾਮਲੇ ਦੇ ਵਿੱਚ ਮੁਲਜ਼ਮ ਨੂੰ ਦੋ/ਸ਼ੀ ਕਰਾਰ ਦਿੱਤਾ ਗਿਆ।